ਭਾਰਤ ਦੇ ਵਿੱਚ ਤਿੰਨ ਅਜਿਹੇ ਸਰੋਵਰ ਨੇ ਜੀ, ਜਿੱਥੇ ਜੇ ਤੁਸੀਂ ਗੁਰਪੁਰਬ ਦੀ ਰਾਤ ਨੂੰ ਸ਼ਰਧਾ ਪੂਰਵਕ ਇਸ਼ਨਾਨ ਕਰਦੇ ਹੋ ਤਾਂ ਤੁਹਾਡੇ ਸਿਰ ਜਿੰਨਾ ਕਰਜ਼ ਹੈ ਉਹ ਸਾਰਾ ਤੁਹਾਡਾ ਲੈ ਜਾਊਗਾ, ਤੇ ਜੇ ਤੁਹਾਡੇ ਤੋਂ ਜ਼ਿੰਦਗੀ 'ਚ ਕਦੇ ਜਾਣੇ ਅਣਜਾਣੇ 'ਚ ਕੋਈ ਗਲਤੀ ਹੋਈ ਹੈ, ਕੋਈ ਪਾਪ ਹੋਇਆ, ਉਹ ਤੁਹਾਡਾ ਕੱਟਿਆ ਜਾਊਗਾ। ਇਹ ਪਹਿਲਾ ਸਰੋਵਰ ਹੈਗਾ ਜੀ ਸ਼੍ਰੀ ਕਪਾਲ ਮੋਚਨ ਸਰੋਵਰ। ਸਭ ਤੋਂ ਪਹਿਲੀ ਵਾਰ ਤੁਹਾਨੂੰ ਗੁਰਪੁਰਬ ਦੀ ਰਾਤ ਨੂੰ ਇੱਥੇ ਇਸ਼ਨਾਨ ਕਰਨਾ ਪਊਗਾ ਜੀ। ਇਸ ਤੋਂ ਬਾਅਦ ਦੂਸਰਾ ਜਿਹੜਾ ਸਰੋਵਰ ਹੈਗਾ ਉਹ ਹੈਗਾ ਜੀ ਸ਼੍ਰੀ ਸ਼ਰਨ ਮੋਚਨ ਸਰੋਵਰ। ਇੱਥੇ ਦੂਸਰੀ ਡੁਬਕੀ ਤੁਹਾਨੂੰ ਲਾਉਣੀ ਪਊਗੀ ਆ ਕੇ। ਗੁਰਪੁਰਬ ਦੀ ਰਾਤ ਨੂੰ ਤੁਸੀਂ ਇੱਥੇ ਇਸ਼ਨਾਨ ਕਰਨਾ ਹੈ ਜੀ। ਤੇ ਇਹ ਜਿਹੜਾ ਜੀ ਸਰੋਵਰ ਹੈਗਾ, ਇਹ ਦੂਸਰੇ ਨੰਬਰ ਦਾ ਸਰੋਵਰ ਹੈ, ਦੂਸਰੀ ਡੁਬਕੀ ਇੱਥੇ ਲੱਗਦੀ ਹੈ। ਸਾਰੇ ਸਰੋਵਰ ਤੁਸੀਂ ਧਿਆਨ 'ਚ ਰੱਖ ਲਿਓ। ਤੇ ਜਿਹੜੀ ਲੋਕੇਸ਼ਨ ਹੈ ਇਹ ਹੈਗੀ ਹੈ ਜੀ ਹਰਿਆਣੇ ਦੇ ਵਿੱਚ ਯਮੁਨਾ ਨਗਰ ਜ਼ਿਲ੍ਹੇ 'ਚ ਸ਼੍ਰੀ ਕਪਾਲ ਮੋਚਨ, ਤੁਸੀਂ ਭਰ ਲਓ, ਠੀਕ ਹੈ। ਗੁਰਪੁਰਬ ਦੀ ਰਾਤ ਨੂੰ ਜੀ ਇੱਥੇ ਇਸ਼ਨਾਨ ਹੁੰਦਾ। ਵੈਸੇ ਤੁਸੀਂ ਜਾ ਸ਼ਰਧਾ ਪੂਰਵਕ ਕਦੋਂ ਵੀ ਸਕਦੇ ਹੋ। ਤੀਸਰਾ ਜਿਹੜਾ ਸਰੋਵਰ ਹੈ ਹੈਗਾ ਜੀ ਸ਼੍ਰੀ ਸੂਰਜਕੁੰਡ ਸਰੋਵਰ। ਇਹਦੇ ਵਿੱਚ ਆਖਰੀ ਡੁਬਕੀ ਲਾ ਕੇ ਤੁਸੀਂ ਤੀਸਰੀ ਡੁਬਕੀ ਇੱਥੇ ਲਾਉਣੀ ਹੈ। ਤਿੰਨੇ ਸਰੋਵਰਾਂ ਦੇ ਵਿੱਚ ਇਸ਼ਨਾਨ ਕਰ ਲਓ, ਕਰਜ਼ਾ ਤੁਹਾਡਾ ਲੈ ਜੂ, ਪਾਪ ਤੁਹਾਡੇ ਕੱਟੇ ਜਾਣਗੇ। ਜੇ ਤੁਸੀਂ ਕੋਈ ਮਨੋਕਾਮਨਾ ਪੂਰੀ ਕਰਨੀ ਹੈ, ਕੋਈ ਮੰਗਣੀ ਹੈ, ਕੋਈ ਸੁੱਖ ਸੁੱਖਣੀ, ਉਹ ਸੁੱਖ ਕੇ ਜਾ ਸਕਦੇ ਹੋ। ਅਗਲੀ ਵਾਰ ਫਿਰ ਤੁਹਾਨੂੰ ਸੁੱਖ ਲਾਉਣ ਤੇ ਨਹਾਉਣ ਆਉਣਾ ਪਊਗਾ। ਬਹੁਤ ਪਹੁੰਚੇ ਹੋਏ ਵੱਡੇ ਵੱਡੇ ਸੰਤ ਮਹਾਤਮਾ ਇੱਥੇ ਪਹੁੰਚਦੇ ਨੇ, ਧੂਣਾ ਲਾਉਂਦੇ ਨੇ, ਲੰਗਰ ਚਲਾਉਂਦੇ ਨੇ, ਚੌਵੀ ਘੰਟੇ ਲੰਗਰ ਚੱਲਦਾ ਜੀ। ਵਧੀਆ ਰਹਿਣ ਦਾ ਪ੍ਰਬੰਧ ਹੁੰਦਾ। ਸੰਤ ਮਹਾਤਮਾ ਦੇ ਤੁਹਾਨੂੰ ਵਧੀਆ ਦਰਸ਼ਨ ਹੋਣਗੇ। ਸੰਤ ਮਹਾਤਮਾ ਦੇ ਦਰਸ਼ਨ ਕਰਕੇ ਤੁਹਾਡੇ ਅੱਧੇ ਪਾਪ ਕੱਟੇ ਜਾਣਗੇ, ਠੀਕ ਹੈ, ਕਿਉਂਕਿ ਸਰੋਵਰਾਂ 'ਚ ਸੰਤ ਮਹਾਤਮਾ ਵੀ ਇਸ਼ਨਾਨ ਕਰਦੇ ਨੇ, ਬਿਲਕੁਲ ਉਹਨਾਂ ਦੀ ਚਰਨ ਧੂਲ ਤੁਹਾਨੂੰ ਮਿਲੂਗੀ। ਤੇ ਬਹੁਤ ਵੱਡੇ ਲੈਵਲ ਦਾ ਇੱਥੇ ਮੇਲਾ ਵੀ ਭਰਦਾ ਜੀ। ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਨੇ ਜਿਹੜੀਆਂ ਹੋਰ ਨਵੀਆਂ ਚੀਜ਼ਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਦੀਆਂ ਨੇ, ਠੀਕ ਹੈ। ਤੇ ਬਾਕੀ ਤੁਸੀਂ ਸ਼ਰਧਾ ਪੂਰਵਕ ਜਾ ਕਦੋਂ ਵੀ ਸਕਦੇ ਹੋ, ਪਰ ਗੁਰਪੁਰਬ ਦੀ ਰਾਤ ਨੂੰ ਇਸ਼ਨਾਨ ਜ਼ਰੂਰ ਕਰਿਓ।